ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਬੰਟੀ ਪਟਲਾ, ਪ੍ਰਧਾਨ Vatavaran Sudhar Society। ਅਸੀਂ ਅੱਜ ਧੱਕਾ ਬਸਤੀ ਬੰਨ ਤੇ ਜਾ ਰਹੇ ਸੀ ਤੇ ਲੋਹੀਆਂ ਤੋਂ ਜਿਹੜਾ ਕੰਗ ਖੁਰਦ ਤੋਂ ਰਸਤਾ ਮਹਿਰਾਜ ਵਾਲਾ ਜਾ ਰਿਹਾ, ਉੱਥੋਂ ਵੇਈ ਦੇ ਇੰਨੀ ਮਾਰ ਪਈ ਆ ਕਿ ਤੁਸੀਂ ਤਸਵੀਰਾਂ 'ਚ ਦੇਖੋ ਕਿ ਵੇਈ ਨੇ ਸੜਕ ਜਿਹੜੀ ਆ ਉਹ ਸਾਰੀ ਖੋਰ ਕੇ ਅੱਗੇ ਭੇਜ ਦਿੱਤੀ ਆ। ਇਹ ਰਾਤ ਬਾਰਾਂ ਵਜੇ ਦਾ ਵਾਕਿਆ। ਰਾਤ ਬਾਰਾਂ ਵਜੇ ਤੋਂ ਲੈ ਕੇ ਹੁਣ ਤੱਕ ਇੱਥੇ ਕੋਈ ਵੀ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ, ਕਿਸੇ ਨੇ ਵੀ ਇਸ ਚੀਜ਼ ਵੱਲ ਧਿਆਨ ਨਹੀਂ ਦਿੱਤਾ। ਸੋ ਮੈਂ ਸਾਰਿਆਂ ਨੂੰ, ਸਾਰੇ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹ ਜਿਹੜਾ ਰਸਤਾ ਆ ਬੰਨ ਤੇ ਜਾਂਦਾ, ਸਾਰੇ ਅਫਸਰਾਂ ਨੇ, ਸਾਰੇ ਲੀਡਰਾਂ ਨੇ ਇੱਥੇ ਇਸੇ ਰਸਤੇ ਤੋਂ ਅੱਗੇ ਬੰਨ ਤੱਕ ਜਾਣਾ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਪ੍ਰਸ਼ਾਸਨ ਇਸ ਚੀਜ਼ ਵੱਲ ਧਿਆਨ ਦੇਵੇ, ਇਸ ਰਸਤੇ ਨੂੰ ਦੁਬਾਰਾ ਬਣਾਇਆ ਜਾਵੇ ਤਾਂ ਜੋ ਸਾਰੇ ਲੋਕ ਇਸ ਰਸਤੇ ਤੋਂ ਬੰਨ ਵੱਲ ਨੂੰ ਜਾ ਸਕਣ। ਧੰਨਵਾਦ ਜੀ।